ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲੋਕਾਂ ਦੀ ਸੁਵਿਧਾ ਦੇ ਲਈ ਨਿਵੇਕਲੀ ਪਹਿਲ ਕਦਮੀ ਕਰਦਿਆਂ ਨਗਰ ਕੌਂਸਲ ਦੇ ਵਿੱਚ ਸਿੰਗਲ ਵਿੰਡੋ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦਾ ਉਦਘਾਟਨ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਪ੍ਰਧਾਨ ਕੁੰਦਰਾ ਨੇ ਗੱਲਬਾਤ ਕਰਦੇ ਦੱਸਿਆ ਕਿ ਇਸ ਸਿੰਗਲ ਵਿੰਡੋ ਦੇ ਖੋਲ੍ਹਣ ਦੇ ਨਾਲ ਲੋਕਾਂ ਨੂੰ ਦਫ਼ਤਰ ਦੀ ਖੱਜਲ ਖੁਆਰੀ ਤੋਂ ਮੁਕਤੀ ਮਿਲੇਗੀ ਅਤੇ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਅਤੇ ਸੰਬੰਧਿਤ ਦਫ਼ਤਰ ਦੀ ਜ਼ਿੰਮੇਵਾਰੀ ਹੋਵੇਗੀ ਕਿ ਪਾਬੰਦ ਸਮੇਂ ਦੇ ਵਿੱਚ ਮੁਸ਼ਕਲਾਂ ਦਾ ਨਿਪਟਾਰਾ ਕਰਕੇ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾਇਆ ਜਾਵੇ। ਉਹਨਾਂ ਕਿਹਾ ਕਿ ਇਹ ਵਿੰਡੋ ਲੋਕਾਂ ਦੇ ਲਈ ਵਰਦਾਨ ਸਾਬਿਤ ਹੋਵੇਗੀ।
ਸ਼ਹਿਰ ਵਾਸੀਆਂ ਵਾਸਤੇ ਸਾਡੇ ਨਗਰ ਕੌਂਸਲ ਅ, ਮਾਛੀਵਾੜਾ ਸਾਹਿਬ ਵਿਖੇ ਸਿੰਗਲ ਵਿੰਡੋ ਜਿਹੜੀ ਖੋਲ੍ਹੀ ਆ, ਉਹ ਇੱਕ ਤੋਹਫਾ ਦਿੱਤਾ ਅੱਜ ਅਤੇ ਇਹਦੀਆਂ ਵੀ ਮੁਬਾਰਕਾਂ ਦਿੰਦਾ। ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਆ ਵੀ ਜਿੰਨਾ ਵੀ ਲੋਕਾਂ ਦਾ ਕੰਮ ਆ, ਜਿਵੇਂ ਵੱਧ ਤੋਂ ਵੱਧ ਆਸਾਨ ਹੋਵੇ, ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਆ ਕੇ ਸੰਪਰਕ ਕਰਨ ਅਤੇ ਕੰਮ ਨੂੰ ਅੱਗੇ ਨਾਲੋਂ ਵੀ ਆਸਾਨ ਕੀਤਾ ਜਾਵੇ। ਉਹਦੇ ਉਸ ਸੰਬੰਧ ਵਿੱਚ ਅੱਜ ਅਸੀਂ ਸਿੰਗਲ ਵਿੰਡੋ ਖੋਲ੍ਹੀ ਹੈ।
ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੋਲ੍ਹੀ ਗਈ ਹੈ, ਪਹਿਲਾਂ ਵੀ ਇਹਦੇ ਨਾਲ ਦੇ ਖੁੱਲ੍ਹੇ ਹੋਏ ਨੇ ਆਪਣੇ ਹਲਕੇ ਦੇ?
ਨਹੀਂ, ਫਸਟ ਟਾਈਮ ਹੈ ਜੀ।
First time.
ਅਤੇ ਲੋਕਾਂ ਦੀਆਂ ਤਕਲੀਫਾਂ ਨੂੰ ਦੂਰ ਕਰਨ ਲਈ ਸਾਡਾ ਇੱਕ ਵੱਡਾ ਉਪਰਾਲਾ ਸਾਰਿਆਂ ਦਾ।
ਹੂੰ ਅ, ਹੋਰ ਵੀ ਖੋਲ੍ਹੇ ਜਾਣਗੇ ਇਸ ਤਰ੍ਹਾਂ ਦੇ ਹਲਕੇ ਸਮਰਾਲੇ ਦੇ ਵਿੱਚ ਜਾਂ ਕਿਵੇਂ ਕਿਵੇਂ?
ਜਿਵੇਂ ਜਿਵੇਂ ਰਿਜ਼ਲਟ ਵਧੀਆ ਆਉਣਗੇ ਤਾਂ ਰਿਜ਼ਲਟ ਨੂੰ ਦੇਖ ਕੇ ਤਾਂ ਕੋਈ ਵਧੀਆ ਚੀਜ਼ ਹੁੰਦੀ ਹੈ ਤਾਂ ਉਹਦੀ ਹਰੇਕ ਰੀਸ ਕਰਦਾ ਨਾ, ਅਤੇ ਅੱਗੇ ਅੱਗੇ ਫਿਰ ਜਿਵੇਂ ਵੀ ਹੈਗਾ ਦੇਖਦੇ
ਹੂੰ ਅ, ਇਹਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ, ਕਿਹੜੀ ਕਿਹੜੀ ਸੁਵਿਧਾ ਸਿੰਗਲ ਵਿੰਡੋ 'ਚ ਮਿਲੂ?
ਸਾਰੀਆਂ ਸਹੂਲਤਾਂ, ਖੱਜਲ ਖੁਆਰੀ ਜਿੱਥੇ ਵੀ ਉਹਨਾਂ ਨੂੰ ਲੱਗਦੀ ਹੈ, ਜੋ ਕੁਛ ਵੀ ਲੱਗਦਾ ਹੈ ਨਾ, ਕੰਮ ਸਮੇਂ 'ਤੇ ਨਹੀਂ ਹੁੰਦਾ, ਉਹ ਮਤਲਬ ਹਰ ਇੱਕ ਕੰਮ ਵਾਸਤੇ ਉਹ ਆ ਕੇ ਪਹਿਲਾਂ ਇੱਥੇ ਮਿਲਣਗੇ ਜੀ ਅਤੇ ਸਾਰਾ ਕੰਮ ਸਮੇਂ ਸਿਰ ਨਿਰਧਾਰਤ ਕਰਨ ਵਾਸਤੇ ਅਸੀਂ ਸਾਰੇ ਬੈਠੇ ਹਾਂ।
ਹੂੰ
ਇੱਕ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਉਪਰਾਲੇ ਕੀਤੇ ਜਾ ਰਹੇ? ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਕਰਨੀ ਪੈਂਦੀ ਹੈ ਜੀ।
ਦੇਖੋ ਜੀ, ਸਾਡੀ ਕਮੇਟੀ ਹੁਣ ਆਈ ਹੈ, ਤੁਸੀਂ ਮੰਨ ਲਓ ਅਸੀਂ ਦੱਸਣ ਨਾਲੋਂ ਤੁਸੀਂ ਮਹਿਸੂਸ ਕਰੋਗੇ ਅਗਲੇ ਦਿਨਾਂ ਦੇ ਵਿੱਚ, ਠੀਕ ਹੈ ਨਾ। ਅੱਜ ਆਪਾਂ ਗੱਲਾਂ ਕਰੀਏ ਕੋਈ ਵੀ ਕਰੀਏ, ਪਰ ਰਿਜ਼ਲਟ ਮਿਲੂਗਾ। ਨਵੀਂ ਕਮੇਟੀ ਬਣੀ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਕਹੋਗੇ ਵੀ ਐਨ ਓ ਸੀ ਹੈ ਜਿਹੜੀ ਪਹਿਲਾਂ ਨਾਲੋਂ ਸੌਖੀ ਮਿਲਣੀ ਮਿਲਣ ਲੱਗੀ ਹੈ।
ਕਿ ਮੈਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਜੋ ਗੁਰੂ ਮਹਾਰਾਜ ਦਾ ਅੱਜ ਜਨਮ ਦਿਨ ਆ, ਔਰ ਉਸ ਤੋਂ ਮਾਣ ਵਾਲੀ ਇਹ ਗੱਲ ਆ ਕਿ ਜੋ ਇਸ ਸਿੰਗਲ ਵਿੰਡੋ ਦਾ ਉਦਘਾਟਨ ਬਹੁਤ ਹੀ ਵਧੀਆ ਦਿਨ ਹੋਇਆ, ਜਿਹਦਾ ਨਾਮ ਵੀ ਅਸੀਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਹੀ ਰੱਖਿਆ। ਇਹ ਪਰਮਾਤਮਾ ਸਮੱਤ ਬਖਸ਼ੇ। ਸੋ ਸਾਰੇ ਸ਼ਹਿਰ ਨਿਵਾਸੀਆਂ ਲਈ, ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦਾ ਦਿਨ ਹੈ ਜੀ।
ਕਿਹੜੇ ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ? ਜਿਵੇਂ ਲੋਕ ਅੱਗੇ ਆਉਂਦੇ ਸੀ ਕੰਮ ਕਰਾਉਣ ਲਈ, ਕਿਸੇ ਵੀ ਅਲੱਗ-ਅਲੱਗ ਤਰ੍ਹਾਂ ਦੇ ਮੁਲਾਜ਼ਮ ਹੁੰਦੇ ਸੀ ਜਾਂ ਜਿਹਦੇ ਕੋਲ ਕਿ- ਜਿਹੜਾ ਕੰਮ ਹੁੰਦਾ ਸੀ ਉਸ ਨੂੰ ਮਿਲਣਾ ਪੈਂਦਾ ਸੀ, ਕੀ ਹੁਣ ਇੱਕੇ ਵਿੰਡੋ ਦੇ ਵਿੱਚ ਸਾਰੇ ਕੰਮ ਹੋਇਆ ਕਰਨਗੇ, ਕਿਵੇਂ?
ਬਿਲਕੁਲ ਜੀ, ਇੱਥੇ ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਦੇਰ ਤੱਕ ਨਿਗਾਹ ਮਰਾਇਓ, ਅਸੀਂ ਲੈਪਟਾਪ, ਕੰਪਿਊਟਰ, ਪੀਸੀ ਸਾਰੇ ਲਾਤੇ ਜੀ।
ਹੂੰ
ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਹਦੇ ਤੇ ਸ਼ਿਕਾਇਤਕਰਤਾ ਆਪਣਾ ਨਾਮ ਲਿਖੂਗਾ, ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਈ ਆ।
ਹੂੰ
ਜਿਸ ਬੰਦੇ ਨੂੰ ਮਾਰਕ ਹੋਈ ਆ, ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ। ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ।
ਹੂੰ
ਦੇਖੋ, ਆਪਾਂ ਅਕਸਰ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਨੂੰ ਖਤਮ ਕਿਵੇਂ ਕਰਨਾ।
ਜੀ।
ਸੋ ਮੈਂ ਇਹ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ, ਕੋਈ ਡੈਥ ਸਰਟੀਫਿਕੇਟ ਦੇ, ਬਰਥ ਸਰਟੀਫਿਕੇਟ ਦੇ, ਹੋਰ ਛੋਟੇ ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ, ਉਹ ਕੰਮ ਬਿਲਕੁਲ ਖਤਮ ਹੋ ਜਾਊਗਾ ਇਹਦੇ ਨਾਲ।
ਹੂੰ
ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ 'ਚ ਵਧੀਆ ਇੱਕ ਸੁਨੇਹਾ ਜਾਊਗਾ, ਕਿਉਂਕਿ ਮੇਰੇ ਹਿਸਾਬ ਦੇ ਨਾਲ ਤੁਸੀਂ ਸੁਵਿਧਾ ਸੈਂਟਰ ਤਾਂ ਬਹੁਤ ਦੇਖੇ ਹੋਣੇ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ, ਮੈਂ ਬੜੇ ਮਾਣ ਨਾਲ ਕਹਿ ਸਕਦਾ, ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮ ਐਲ ਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲ੍ਹੀ ਆ।
ਹੂੰ
ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ, ਕਿਸੇ ਈਓ ਨੂੰ ਮਿਲਣ ਦੀ ਲੋੜ ਨਹੀਂ, ਸਿੰਗਲ ਵਿੰਡੋ 'ਤੇ ਆਉਣਗੇ।
ਹੂੰ
ਹਾਂ, ਫਿਰ ਕੋਈ ਦਿੱਕਤ ਆਊ, ਅਸੀਂ ਹਾਜ਼ਰ ਹਾਂ। ਸੋ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ। ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਏ ਨੂੰ ਕਹਿ ਦਿੰਦਾ ਸੀ ਜੀ ਪਰਸੋਂ ਨੂੰ ਆ ਜਿਓ, ਚਾਰ ਦਿਨ ਨੂੰ ਆ ਜਿਓ ਜੀ, ਕੋਈ ਮੁਲਾਜ਼ਮ ਨਹੀਂ ਲੱਭਦਾ, ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਅਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ।
ਹੂੰ ਹੂੰ
ਸੋ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਉਣ ਲਈ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ।
ਹੋਰ ਕਿਹੜਾ ਉਪਰਾਲਾ ਅਜਿਹਾ ਸੋਚਿਆ ਹੋਇਆ ਕਿ ਇਸ ਤੋਂ ਬਾਅਦ ਉਹ ਵੀ ਕਰਨਾ ਹੀ ਕਰਨਾ ਹੈ ਨਗਰ ਕੌਂਸਲ ਦਫ਼ਤਰ ਦੇ ਵਿੱਚ ਆ ਕੇ?
ਦੇਖੋ ਜੀ, ਸ਼ੁਰੂਆਤ ਕੀਤੀ ਆ, ਤੁਸੀਂ ਦੇਖ ਰਹੇ ਹੋ ਲੋਕ ਆਪ ਮੁਹਾਰੇ ਵੀਡੀਓਆਂ ਪੋਸਟ ਕਰ ਰਹੇ ਨੇ ਅਤੇ ਗੁਰੂ ਦੀ ਨਗਰੀ ਆ ਅਤੇ ਗੁਰੂ ਦੇ ਬੱਚੇ ਆ ਅਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ।
ਹੂੰ
ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ। ਕੱਲ੍ਹ ਕਈ ਐਨ ਆਰ ਆਈ ਭਰਾਵਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਹਾਂ, ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਹੈ, ਸਾਨੂੰ ਬੂਟੇ ਲੈ ਕੇ ਦਿਓ।
ਹੂੰ ਹੂੰ।
ਨਗਰ ਕੌਂਸਲ ਆਪਣੇ ਤੌਰ 'ਤੇ ਵੀ ਬੂਟੇ ਲੈ ਰਹੀ ਹੈ। ਜਿਹੜੇ ਐਨ ਆਰ ਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਰਗ ਬਣਾਈਏ।